ਗਰਮੀ ਥੋੜਾ ਪਿਛੇ ਹੋਈ ਅ ਜੀ ਹੈ ਜੀ ਸਾਰਿਆਂ ਨੂੰ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਜੀਤਪਾਲ ਕਾਰਕ ਆਈਪੀਐਸ ਐਸਐਸਪੀ ਸਾਹਿਬ ਬਠਿੰਡਾ ਜੀ ਦੇ ਹੁਕਮ ਤੇ ਅ ਅਸੀਂ ਮੈਂ ਪਰ ਵੀ ਚੁਪੜਾ ਡੀਐਸਪੀ ਫਿਰਣਾ ਨਿਸ਼ਚਿਤ ਪ੍ਰਵਿੰਦਰ ਸਿੰਘ ਇੰਚਾਰਜ ਟ੍ਰੈਫਿਕ ਟ੍ਰੈਫਿਕ ਦੇ ਜਵਾਨ ਉਹ ਪੀਸੀ ਦੇ ਜਵਾਨਾਂ ਨੇ ਮਿਲ ਕੇ ਇਸ ਲਾਈਨ ਦੇ ਵਿੱਚ ਅ ਡ੍ਰੈਕਟ ਲਗਾਏ ਨੇ ਤੇ ਮੈਂ ਸਮਝਦਾ ਕਿ ਇਸ ਵਲੇ ਸਭ ਤੋਂ ਸੁਪਰੀਮ ਤੋਂ ਸਭ ਤੋਂ ਉੱਚਾ ਕੰਮ ਇਸ ਧਰਤੀ ਨੂੰ ਗਰਮੀ ਤੋਂ ਰਾਹਤ ਦੇ ਰਹੀ ਹੈ ਤੇ ਇਹ ਇਸ ਇੱਕੋ ਤੈਕ ਨਾ ਹੋ ਸਕਦੀ ਹੈ ਕਿਸੀ ਵੱਤ ਵੱਤ ਰੁਕ ਰਗਾਈਏ ਵੱਤ ਵੱਤ ਪਲਾਂਟਸ ਅਸੀਂ ਲਗਾਈਏ ਇਸ ਤਰ੍ਹਾਂ ਵੀ ਉਤੇ ਤਾਂ ਕਿ ਜਿਹੜਾ ਟੈਂਪਰੇਚਰ ਹੈ ਬਹੁਤ ਜ਼ਿਆਦਾ ਜਿਹੜਾ ਹਾਈ ਜਾ ਰਿਹਾ ਹੈ ਟੈਂਪਰੇਚਰ ਕੁਝ ਅਗਲੇ ਸਾਲਾਂ ਚ ਡਾਊਨ ਹੋਵੇ ਕਿ ਸਾਰਿਆਂ ਨੂੰ ਗਰਮੀ ਤੋਂ ਰਾਹਤ ਮਿਲੇ ਮੈਂ ਆਪ ਜੀ ਦੇ ਮਾਧਿਅਮ ਤੋਂ ਸਾਰਿਆਂ ਨੂੰ ਅਪੀਲ ਕਰਦਾ ਕਿ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਘੱਟੋ ਘੱਟ ਵੀ 50 ਰੁੱਖ ਜ਼ਰੂਰ ਲਗਾਵੇ ਤੇ ਉਹਨਾਂ ਰੁੱਖਾਂ ਦੀ ਪਾਲਣਾ ਕਰੇ ਜਿਵੇਂ ਹਰ ਸਾਲ ਜਾਂ ਹਰ ਦੋ ਸਾਲ ਬਾਅਦ ਰੁੱਖ ਇੱਕ ਦੋ ਇੱਕ ਦੋ ਲਗਾਣ ਤੇ ਸਿਰਫ ਲਗਾਣਾ ਹੀ ਨਹੀਂ ਉਹਨਾਂ ਰੁੱਖਾਂ ਦੀ ਪਾਲਣਾ ਵੀ ਕਰਨੀ ਹੈ ਉਹਨਾਂ ਨੂੰ ਅچھے ਤਰੀਕੇ ਨਾਲ ਬੱਚਿਆਂ ਕਨ ਉਹਨਾਂ ਦੀ ਪਾਲਣਾ ਕਰਨੀ ਹੈ ਇਹ ਜਿਹੜਾ ਕੰਮ ਹੈ ਇਹ ਅਸੀਂ ਆਪਣੇ ਵਾਸਤੇ ਅੱਜ ਨਹੀਂ ਕਰ ਰਹੇ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਕਰ ਰਹੇ ਹਾਂ ਤਾਂ ਕਿ ਉਹਨੂੰ ਅੱਛਾ ਵਾਤਾਵਰਣ ਦੇ ਸਿੱਖੇ ਮੈਂ ਐਸੇ ਆਸਨ ਨਾਲ ਤੁਹਾਨੂੰ ਸਾਰ ਨੂੰ ਅਪੀਲ ਕਰਦਾ ਤੁਸੀਂ ਸਾਰੇ ਦਰਖਤ ਲਗਾਓ ਰੁੱਖ ਲਗਾਓ ਪਲਾਂਟਸ ਲਗਾਓ ਤੇ ਇਸ ਧਰਤੀ ਨੂੰ ਗਰਮ ਵਾਤਾਵਰਣ ਤੋਂ ਬਚਾਓ ਧੰਨਵਾਦ ਜੈ